ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ? ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖਣ। ਕਿਵੇਂ ਹੋ ਸਾਰੇ? ਹੋਪ ਕਰਦੀ ਹਾਂ ਸਾਰੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਸੌਰੀ ਫਰੈਂਡਸ, ਇਹ ਡੇਜ਼ੀ ਨੇ ਜਿਹੜੀ ਬਾਹਰ ਕੋਈ ਆਇਆ ਹੋਇਆ ਉਹਨੂੰ ਭੌਂਕੀ ਹੋ ਜਾਂਦੀ ਹੈ, ਬਸ ਇਹਦਾ ਕੰਮ ਇਹੀ ਹੈ ਨਾ ਡੇਜ਼ੀ। ਤੇ ਫਰੈਂਡਸ, ਅੱਜ ਦਾ ਵਲੌਗ ਆਪਾਂ ਸਟਾਰਟ ਕੀਤਾ ਹੈ ਤੇ ਹੁਣ ਰੈਗੂਲਰ ਹੀ ਮੈਂ ਪੱਕਾ ਆਉਂਗੀ, ਕਿਉਂਕਿ ਮੈਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀਗਾ। ਤੇ ਬਸ ਹੁਣ ਮੈਂ ਅਸੀਂ ਕੰਮਕਾਰ ਕਰ ਲਿਆ ਸੀਗਾ ਘਰ ਦਾ। ਅੱਜ ਦਾ ਤੁਹਾਨੂੰ ਮੈਂ ਡੇਲੀ ਲਾਈਫ ਦਿਖਾਉਂਗੀ, ਠੀਕ ਹੈ। ਤੇ ਮੈਂ ਹੁਣ ਆਪਣਾ ਸਟਿਚ ਕਰ ਰਹੀ ਸੀਗੀ ਸੂਟ, ਤੇ ਡੇਜ਼ੀ ਅਸੀਂ ਬੰਨੀ ਹੋਈ ਅੱਜ ਕਿਉਂਕਿ ਬਾਹਰ ਕੰਮ ਥੋੜਾ ਜਿਹਾ ਚੱਲ ਰਿਹਾ ਸੀਗਾ ਤੇ ਇਹ ਭੌਂਕੀ ਜਾਂਦੀ ਆ ਆਏ ਗਿਆ ਨੂੰ, ਤੇ ਇਸ ਲਈ ਹੁਣ ਭੌਂਕ ਰਹੀ ਸੀ। ਫਿਰ ਦੇਖ ਲਓ ਮੈਂ ਨਾਮ ਹੀ ਲਿਆ, ਫਿਰ ਦੁਬਾਰਾ ਲੱਗ ਗਈ ਹੈਲੋ, ਬਸ ਹੈਲੋ ਕਹਿਣ ਦੀ ਦੇਰ ਆ, ਉਹ ਤੋਂ ਬਾਅਦ ਜਦੇ ਬਹੂ ਬਹੂ ਬਹੂ। ਆ ਦੇਖ ਇੱਧਰ ਦੇਖ। ਤੇ ਫਰੈਂਡਸ, ਅਮਰਿੰਦਰ ਹੋਣੀ ਲੱਗੇ ਹੋਏ ਨੇ ਆਪਣੇ ਦੋਸਤ ਨੂੰ ਲੈ ਕੇ ਕੰਮ ਕਾਰ ਕਰਨ, ਤੇ ਤੁਹਾਨੂੰ ਦਿਖਾਉਣੀ ਆ। ਤੇ ਉਹਨਾਂ ਲਈ ਅਮਰ ਤੁਹਾਨੂੰ ਲੈ ਕੇ ਆਈ ਸੀਗੀ ਠੰਡਾ, ਦੇ ਨਾਲ ਮੈਨੂੰ ਵੀ ਲਈ। ਕੀ ਲਿਖਿਆ ਹੋਇਆ? ਫਲੇਕ ਮੈਂਗੋ। ਤਾਂ ਉਹਨਾਂ ਦੀ ਸੇਵਾ 'ਚ ਲੱਗੀ ਹੋਈ ਹੈ।
ਹਟਾ ਦੇ ਯਾਰ ਐਵੇਂ, ਹਟਾ ਦੇ ਐਵੇਂ।
ਓਏ ਪਹਿਲਾਂ ਹੀ ਕਿਹਾ ਸੀ ਮੈਂ ਤੈਨੂੰ ਇਹ ਵੀ ਇੱਟਾਂ ਰੱਖ ਦੇ। ਹੋਰ ਲਿਆਉਣੀ ਇੱਕ?
ਦੋ ਲਿਆ ਦੇ ਹੋਰ।
ਕੀ ਮੈਂ ਕਿਹਾ ਰੇੜੀ ਹੋਰ ਲਿਆਉਣੀ ਆ?
ਹਾਂ, ਲਿਆਉਣੀ ਪੈਣੀ ਆ।
ਅੱਛਾ,
ਦੋ ਲਿਆਈਆਂ, ਚੋਰੀ ਚੱਕ ਲੈ ਚਾਹੇ।
ਅੱਜ ਇਹਦਾ ਅਸੀਂ ਪੂਰਾ ਪੂਰਾ ਲਾਹਾ ਲੈ ਰਹੇ ਹਾਂ ਕਿ ਜਿਹੜੇ ਹੁਣ ਬਰਗਰ ਖਾਦੇ ਅੱਜ ਇਹ ਕਢਾਉਣੇ ਸਾਰੇ, ਠੀਕ ਹੈ। ਪਾਣੀ ਉਹ ਪੀਏ ਇਹਨਾਂ ਤੋਂ ਬਾਰ-ਬਾਰ ਬੈਠ ਕੇ ਪੀਣ ਵਾਲੇ
ਰਹਿਣ ਦੇ, ਪਿੱਛੇ ਨੂੰ ਹੋ ਗਈ ਰੇੜੀ, ਕੀ ਕਰਨਗੇ?
ਪਾਗਲ, ਉਲਟਾ ਨਾ ਦਈ ਉਹਨੂੰ, ਕਿਤੇ ਸਾਡਾ ਨੁਕਸਾਨ ਕਰਾ ਦੇਵੇ।
ਵਧੀਆ, ਫਿਰ ਉੱਥੇ ਗਿਰ ਜੂਗਾ ਰੇਤਾ ਸਾਰਾ। ਫੜਾ।
ਕੀ
ਔਖਾ
ਕਿਹਦਾ ਤੇਰਾ ਨਾ,
ਉਹਦਾ ਵੀ ਔਖਾ ਹੀ ਆ ਚੌਲ ਦਾ।
ਤੂੰ ਵੀ ਕੋਈ ਕੰਮ ਕਰਾ ਲੈ, ਸਾਰਾ ਦਿਨ ਬੈਠੀ ਰਹਿੰਦੀ ਹੈ, ਰੋਟੀ ਖਾਈ ਜਾਂਦੀ ਹੈ।
ਉਹ ਦੋ ਇੱਟਾਂ ਚੱਕੀ ਮਰੋ, ਇੱਟਾਂ ਚੱਕ ਲਾ ਦੋ।
ਤੇ ਮੌਸਮ 'ਚ ਤਬਦੀਲੀ ਹੋ ਗਈ ਹੈ ਫਰੈਂਡਸ।
ਪਾ ਲੈ ਦੀਦੀ ਚਾਹ, ਕੱਪ 'ਚ ਲੈ ਕੇ ਆਈ, ਕੱਪ 'ਚ ਛੇਤੀ ਲੈ ਆਈ। ਬਿਸਕੁਟ ਵੀ ਪਏ ਆ, ਉਹ ਵੀ ਲੈ ਆਈ। ਆਹ ਜਿਹੜਾ ਸਟੈਂਡ ਤੇ ਹੀ ਪਏ, ਕਿਆ ਹੁੰਦਾ ਆਪਣਾ ਡਿਸ਼ ਰੈਕ, ਉਹਦੇ ਵਿੱਚ ਜਿਹੜਾ ਰੈੱਡ ਜਿਹਾ ਟਿਫਨ ਪਿਆ ਵਾਈਟ ਢੱਕਣ ਵਾਲਾ ਹੈ। ਨਹੀਂ ਨਹੀਂ, ਬਸ ਹੋਰ ਕੁਝ ਨਹੀਂ ਲੈਣਾ।
ਹੈਲੋ ਫਰੈਂਡਸ, ਸ਼ਾਮ ਦਾ ਵੇਲਾ ਹੋ ਗਿਆ ਜੀ ਤੇ ਟਾਈਮ ਆਪਣੇ ਛੇ ਵੱਜ ਕੇ ਦਸ ਮਿੰਟ ਹੋ ਗਏ ਨੇ ਤੇ ਮੈਂ ਰੈਸਟ ਕਰਕੇ ਲੱਗੀ ਸੀ ਜੀ ਸਟਿਚਿੰਗ ਕਰਨ ਫਿਰ ਤੋਂ, ਤੇ ਮੇਰਾ ਸੂਟ ਹੋ ਗਿਆ ਕੰਪਲੀਟ। ਤੇ ਇਹ ਮੈਂ ਸੂਟ ਸਟਿਚ ਕੀਤਾ ਹੈ ਆਪਣਾ ਐਂਡ ਬਹੁਤ ਵਧੀਆ ਸਟਿਚ ਹੋਇਆ ਹੈ। ਤੇ ਇੱਕਦਮ ਮੌਸਮ ਵੀ ਬਹੁਤ ਕੂਲ ਕੂਲ ਹੋ ਗਿਆ ਇਸੇ ਖੁਸ਼ੀ 'ਚ ਕਿ ਕੁੜੀ ਨੇ ਸੂਟ ਸਟਿਚ ਕਰ ਲਿਆ ਤੇ ਮੌਸਮ ਨੇ ਵੀ ਆਪਣਾ ਵਧੀਆ ਰੰਗ ਦਿਖਾਤਾ। ਤੁਹਾਨੂੰ ਦਿਖਾਉਣੀ ਆ ਮੈਂ। ਡੇਜ਼ੀ ਰਾਣੀ ਆਪਣੀ ਜੀ ਸੁਸਤੀ ਪਾਈ ਪਈ ਆ, ਬਟ ਇਹ ਵਿਚਾਰੀ ਬਿਮਾਰ ਆ, ਥੋੜੀ ਜਿਹੀ ਢਿੱਲੀ ਆ। ਕੀ ਹੋ ਗਿਆ ਡੇਜੀ ਤੈਨੂੰ? ਹੂੰ ਕੱਲ੍ਹ ਨੂੰ ਤੇਰੇ ਦਵਾਈ ਦਵਾਵਾਂਗੇ, ਠੀਕ ਹੈ? ਆਏ ਬਾਹਰ ਆ ਜਾ, ਹਵਾ ਦੇਖ ਲੈ, ਠੰਡੀ ਠੰਡੀ ਹਵਾ ਆ ਗਈ। ਕੀ ਗੁੱਗੂ ਗੁੱਗੀ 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 ਗੁੱਗੀ। ਤੇ ਮੌਸਮ ਦੇਖ ਲਓ ਜੀ, ਇੱਕਦਮ ਠੰਡਾ ਕੂਲ ਕੂਲ। ਹੁਣ ਤਾਂ ਵੈਸੇ ਵੀ ਚੇਂਜ ਹੋਣ ਲੱਗ ਗਿਆ ਮੌਸਮ, ਬੱਦਲ ਆ ਗਿਆ, ਦੇਖੋ ਕਿੰਨੀ ਕਾਲੀ ਘਟਾ ਆ ਗਈ, ਮੀਂਹ ਆਉਣ ਨੂੰ ਤਿਆਰ ਆ ਬਸ। ਤੇ ਆਪਣਾ ਕੀ ਕਹਿ ਰਹੀ ਸੀ ਮੈਂ, ਹਾਂਜੀ, ਮੀਂਹ ਤਿਆਰ ਹੈ, ਮੌਸਮ ਚੇਂਜ ਹੋ ਗਿਆ। ਰਾਤ ਨੂੰ ਤਾਂ ਹੁਣ ਠੰਡ ਹੋ ਜਾਂਦੀ ਆ, ਬਸ ਹੁਣ ਤਾਂ ਸਿਰਫ ਦੁਪਹਿਰ ਦੁਪਹਿਰ ਦੀ ਗਰਮੀ ਰਹਿ ਗਈ। ਹੌਲੀ ਹੌਲੀ ਮੌਸਮ ਵੀ ਆਪਣਾ ਚੇਂਜ ਹੋ ਜਾਣਾ ਤੇ ਮੇਰਾ ਫੇਵਰੇਟ ਮੌਸਮ ਵਿੰਟਰ ਆ ਜਾਣਾ ਹੈ। ਅੰਮ੍ਰਿਤ ਫਰੈਂਡਸ, ਕਾਮੀ ਕੁੜੀ ਲੱਗੀ ਹੋਈ ਹੈ ਸਬਜ਼ੀ ਬਣਾਉਣ।
ਆਲੂ ਤਾਂ ਉਬਾਲਦੇ ਬਣ ਹੋਣਗੇ।
ਇੰਨੀ ਮੁੱਛਾਂ ਕਿਉਂ ਆ ਗਈਆਂ? ਤੇ ਫਰੈਂਡਸ, ਹੁਣ ਇਹਨੇ ਮੁੱਛਾਂ ਖੜੀਆਂ ਕਰਵਾ ਕੇ ਆਇਆ ਕਰਨੀਆਂ। ਉਹ ਜਿਹੜੀ ਮਿੱ
ਇਹ ਇਹ ਨਾ ਵਿੱਚ ਪਾਉਣਾ ਹੈਗਾ, ਇਹ ਨਹੀਂ ਪਾਉਣਾ ਵਿੱਚ।
ਜਿਹੜੀ ਮਿੱਟੀ ਜਿਹੀ ਲਵਾਉਂਦੇ ਹੁੰਦੇ ਨੇ ਮੁੱਛਾਂ ਨੂੰ, ਇਹਨੇ ਉਹ ਲਵਾਉਣੀ ਹੈ।
ਨੋ, ਹਟ ਜਾ ਭੈਣ ਵੜ ਕੇ।
ਤੇ ਕੁੜੀ ਨੇ ਸਬਜ਼ੀ ਧਰਤੀ, ਬਾਕੀ ਦੇਖਾਂਗੇ ਹੁਣ ਖਾ ਕੇ ਕਿੱਦਾਂ ਦਾ ਟੇਸਟ ਆਉਂਦਾ।
ਸਿਰਫ ਰਾਜਮਾ ਵਾਲੇ ਵਾਲੇ ਹਲੇ ਤਾਂ ਬਣਾਉਣੀ ਸਬਜ਼ੀ ਹੈ ਬਸ, ਸਾਰਾ ਖਤਮ ਹੋਣ ਕਰਤਾ ਜੀ।
ਤੇ ਗੁੱਲਰੀ ਤਾਂ ਤੂੰ ਐਂ ਫਿਰਦੀ ਜਿਵੇਂ ਪਿੰਡ ਦੀ ਸਬਜ਼ੀ ਬਣਾਤੀ ਹੁੰਦੀ ਹੈ। ਹੈਂ, ਆਹ ਕੰਮ ਹੈ ਜੀ ਇਹਦਾ, ਸੌਣ ਦਾ ਕੰਮ।
ਫਿਰ ਕੰਮ ਵੀ ਤਾਂ ਕਰ ਰਹੀ ਹੈ ਕਰਦੀ।
ਚਾਰ ਘੰਟੇ ਸੌਂ ਕੇ ਉੱਠੀ ਹੈ ਇਹ ਅੱਜ।
ਚਾਰ ਘੰਟੇ ਕਿਤੇ, ਦੋ ਵਜੇ ਪਈ ਹਾਂ, ਚਾਰ ਵਜੇ ਉੱਠ ਖੜੀ ਮੈਂ।
ਕੱਲ ਕਿੰਨੇ ਵਜੇ ਪਈ ਸੀ?
ਤੇ ਕੱਲ ਉਹ ਬਾਰਾਂ ਨਹੀਂ, ਬਾਰਾਂ ਤੋਂ ਬਾਅਦ, ਬਾਰਾਂ ਤੋਂ ਬਾਅਦ।
ਬਾਰਾਂ ਵਜੇ। ਤੇ ਉੱਠੀ ਕਿੰਨੇ ਵਜੇ? ਪੰਜ ਵਜੇ।
ਪੰਜ ਵਜੇ ਕਿੱਥੇ, ਚਾਰ ਵਜੇ ਉੱਠ ਗਈ ਸੀ ਮੈਂ, ਸਵਾ ਚਾਰ।
ਓ ਮਾਈ ਗॉड, ਮੁੱਛਾਂ।
ਜਾ, ਆ ਚੱਕ ਮੁੱਚਾ, ਆ ਚੱਕ ਮੁੱਚਾ।
ਡੇਜ਼ੀ ਦੇ ਡੇਜ਼ੀ ਤਾਂ ਫਿਰ ਵੀ ਪੂੰਛ ਲਾਉਂਦੀ ਹੈ। ਡੇਜ਼ੀ ਮੈਨੂੰ ਨਹੀਂ।
ਖਾਣਾ
ਫਰੈਂਡਸ, ਮੇਰੇ ਕੋਲ ਟਮਾਟਰ, ਤੇ ਟਮਾਟਰ ਸਭ ਤੋਂ ਵੱਧ ਫੇਵਰੇਟ ਨੇ ਡੇਜ਼ੀ ਦੇ, ਹਨਾ ਡੇਜ਼ੀ? ਇੱਕ ਮਿੰਟ, ਹੁਣੇ ਤੁਹਾਨੂੰ ਦਿਖਾਉਂਦੇ ਆ, ਹੁਣੇ ਤੁਹਾਨੂੰ ਦਿਖਾਉਂਦੇ ਆ।
ਦੇਖੀ ਮੇਰੇ ਕੋਲ ਫੜਿਆ ਨੇ, ਉਹ ਦੇਖੀ ਕਿਵੇਂ ਲਿਆਂਦੇ ਸੀ।
ਆਹ ਟਮਾਟਰ ਬੜੇ ਮਜ਼ੇਦਾਰ, ਵਾਹ ਟਮਾਟਰ ਬੜੇ ਮਜ਼ੇਦਾਰ, ਆਹ ਟਮਾਟਰ।
ਉਹ ਮੇਰੇ ਕੋਲ ਦੇ ਦੀ, ਮੇਰੇ ਕੋਲ ਬੜੇ ਨੇ।
ਆਏ ਹਾਏ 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 ਹਾਏ।
ਖਾ ਲਾ ਜਿਹੜੀ, ਖਾ ਲਾ।
ਡੇਜ਼ੀ, ਤੇਰੀ ਅੱਖਾਂ ਨਹੀਂ ਡੇਂਜਰਸ। ਓ ਮਾਈ ਗॉड, ਕੁਰਸੀ ਪਰ ਚੜ ਗਈ। ਫਰੈਂਡਸ, ਦੇਖ ਲਓ, ਟਮਾਟਰ ਖਾਣੀ ਕਿਉਂਕਿ ਇਹਦੇ ਬਹੁਤ ਫੇਵਰੇਟ ਨੇ। ਆਹਾ ਟਮਾਟਰ ਬੜੇ ਮਜ਼ੇਦਾਰ, ਵਾਹ ਟਮਾਟਰ ਬੜੇ ਮਜ਼ੇਦਾਰ।
ਜੰਪ ਮਾਰ ਨਹੀਂ ਜਾਈ ਚਾ। ਖਾ ਲਾ ਜਿਹੜੀ, ਖਾ ਲਾ, ਖਾ ਲਾ, ਖਾ ਲਾ।
ਆਹਾ ਖਾ ਨਹੀਂ ਸਕਦੀ ਇਹ ਜਦ ਤੱਕ ਇਹਨੂੰ ਪਰਮਿਸ਼ਨ ਨਹੀਂ ਮਿਲਦੀ।
ਨੋ,
ਨੋ ਨੋ ਨੋ,
ਦੇ ਲਾ।
ਪੇੜ ਪੈਣੀ ਆ ਥੱਲੇ ਤਰ।
ਯੈਸ, ਗੁੱਡ ਗਰਲ।
ਮੈंने ਤਾਂ ਸਿਖਾਈ ਹੈ।
ਟਮਾਟਰ ਬੜੇ ਮਜ਼ੇਦਾਰ, ਵਾਹ ਟਮਾਟਰ ਬੜੇ ਮਜ਼ੇਦਾਰ। ਚਲ ਖਾ ਲੈ, ਕਾਹਨੂੰ ਤਰਸਾਉਣਾ। ਤੇ ਹੁਣ ਦੇਖਿਓ ਇਹਨੇ ਹਲਕੀ ਹੋਈ ਨੇ ਕਿਵੇਂ ਖਾਣਾ।
ਉੱਪਰੋਂ ਮਾਂ ਕੈਚ ਕਰਨਾ ਸੀ। ਕੈਚ ਕਰ, ਖੜ ਜਾ, ਖੜ ਜਾ, ਛੱਡ।
ਕੈਸ਼ ਕੈਸ਼, ਛੱਡ ਦੇ, ਛੱਡ ਦੇ, ਛੱਡ ਦੇ।
ਨਾ ਨਾ ਨਾ, ਛੱਡ ਦੇ।
ਇਹ ਅੱਖਾਂ ਹੀ ਬਹੁਤ ਡੇਂਜਰਸ ਕੱਢਦੀ ਹੈ। ਤੇ ਸਾਰਿਆਂ ਨੂੰ ਤੇ ਫਰੈਂਡਸ, ਅੱਜ ਰਾਤ ਵਲੌਗ the and ਨਹੀਂ ਸੀ ਹੋਇਆ ਕਿਉਂਕਿ ਥੋੜਾ ਬਿਜ਼ੀ ਸੀਗੇ।
ਕੱਲ ਟੂਰਨਾਮੈਂਟ ਸੀ ਰਾਤ ਵਾਲੀਬਾਲ ਦਾ।
ਫੇਰ ਵਾਲੀਬਾਲ ਟੂਰ ਚ ਮੈਂ ਤਾਂ ਨਹੀਂ ਸੀ ਗਈ। ਤੇ ਤੁਹਾਨੂੰ ਮੈਂ ਦਿਖਾ, ਅੱਜ ਨਾ ਬੁਖਾਰ ਦਾ ਬਹਾਨਾ ਲਾ ਕੇ ਇਹ ਘਰੇ ਰਹਿ ਪਿਆ, ਹੁਣ ਬਕਵਾਸ ਮਾਰਦਾ ਇੱਥੇ। ਛੇਤੀ ਜਾ ਦੁਕਾਨ ਤੇ ਸੂਈ ਲਿਆ ਦੇ। ਬੋਲ ਹੁਣ ਜਿਵੇਂ ਬੋਲਦਾ ਸੀ।
ਬਿਮਾਰ ਆ ਮੈਂ।
ਬਿਮਾਰ ਆ ਤੂੰ।
ਹੂੰ।
ਉਹ ਹੁਣ ਤਾਂ ਤੂੰ ਪਹਿਲਾਂ ਕਹਿੰਦੀ ਮੈਂ ਠੀਕ ਆ।
ਤੇ ਤੁਹਾਨੂੰ ਇਹਦੀ ਬੂਥੀ ਤੋਂ ਲੱਗ ਰਿਹਾ ਕਿ ਇਹ ਬਿਮਾਰ ਆ ਕਿਸੇ ਪਾਸੇ?
ਬੂਥ ਦਿਖਾ ਪਹਿਲਾਂ।
ਐਡਾ ਚਾਪੜ ਮੂੰਹ ਇਹਦਾ ਪਾਥੀ ਵਰਗਾ।
ਬਿਮਾਰ
ਨਹੀਂ, ਹੁਣ ਤਾਂ ਐਡਾ ਬੋਲ ਕੱਢਦਾ ਸੀ।
ਐ ਐ ਹੇ ਸ਼ਰਨਜੀਤ ਸੀਰੀ।
ਜਾ ਆ, ਜਾ ਆ, ਛੇਤੀ ਕਰ। ਲੈ
ਅਕਲ ਕਰ ਲੈ। ਚੱਲ ਛੇਤੀ ਕਰ, ਤਰਪਾਈ ਵਾਲੀ ਸੂਈ ਲਿਆ।
ਜਾ, ਮੈਂ ਜਾ ਕੇ ਆ, ਸੂਈ ਲਿਆ ਦੇ।
ਫਰੈਂਡਸ, ਧੱਕਾ ਹੋ ਰਿਹਾ ਮੇਰੇ ਨਾਲ, ਪਲੀਜ਼ ਤੁਸੀਂ ਇਨਸਾਫ ਦਿਵਾਓ। ਵ-
ਇਨਸਾਫ ਫਰੈਂਡਸ ਨੇ ਆ ਕੇ ਭੰਨਣਾ ਸਾਰਿਆਂ ਨੇ। ਉਹ ਜਾ ਜਾ, ਛੇਤੀ ਕਰ, ਮੰਦਰ ਗੁੱਸਾ ਚੜਾ।
ਜਾ।
ਯਾਰ ਨਹੀਂ ਜਾਣਾ, ਜਿਹਨੇ ਇੱਕ ਵਾਰ ਕਹਿ ਤਾ ਤਾਂ ਕਹਿ ਤਾ, ਗੱਲ ਖਤਮ।
ਫਿਰ ਜੇ ਮੈਂ ਇੱਕ ਵਾਰੀ ਨਹੀਂ, ਇੱਕ ਵਾਰੀ ਇੱਕ ਵਾਰੀ ਮੈਂ ਛਿੱਤਰ ਚੱਕ ਲਿਆ ਇੱਥੇ, ਦੇਖ ਲਈ ਫਿਰ।
ਪੈਸੇ ਮੋੜ ਪਹਿਲਾਂ ਮੇਰੇ, ਪੈਸੇ ਮੋੜ।
ਇੱਕੋ ਵਾਰੀ ਚੱਕਦੀ ਨਹੀਂ ਹੈ। ਭੱਜਿਆ ਫਿਰਦਾ ਉਹਨਾਂ ਫਿਰ ਤੂੰ ਮੂਹਰੇ ਟਪੂਸੀਆਂ ਮਾਰਦਾ।
ਜੇ ਬਿਮਾਰ ਆ ਮੈਂ, ਜੇ ਬਿਮਾਰ ਆ ਮੈਂ ਤਾਂ ਬਿਮਾਰ ਆ।
ਕਿੱਥੇ ਆ ਬਿਮਾਰ ਆ? ਦਿਖਾ।
ਦਾੜੀ ਭੇਜਣੀ ਤੇਰੀ।
ਆਹ ਦੇਖ, ਇੱਕ ਸੌ ਸੱਤ ਬੁਖਾਰ ਆ।
ਕਿੱਥੇ ਲਿਖਿਆ ਬਿਮਾਰ ਆ? ਦਿਖਾ, ਇਸ ਤਾਂ ਲਿਖਿਆ ਹੋਇਆ ਮੰਨਦੇ ਨਹੀਂ।
ਕਿੱਥੇ? ਆਹ ਤੇ ਲਿਖਿਆ ਹੋਇਆ।
ਕਿੱਥੇ?
ਕਿੱਥੇ ਦਿਖਾਈ?
ਆ ਕਰ ਜਾ।
ਦੇਖਾਈ। ਜਾ ਫਿਰ, ਜਾ ਕੇ ਆ ਦੁਕਾਨ ਤੇ।
ਨਾ ਸਿਰ ਨਹਾਉਂਦਾ ਫਰੈਂਡ। ਤੁਸੀਂ ਇਹਦਾ ਜੇ ਵਾਲ ਦੇਖੋ, ਆਲਣਾ, ਇਹ ਬੇਅਦਬੀ ਕਰਦਾ ਹੈ ਵਾਲਾਂ ਦੀ। ਆ ਦੇਖੋ,
ਨੋ ਫਰੈਂਡਸ, ਸਹੀ ਨੇ ਬਾਲ। ਫਰੈਂਡਸ, ਕੱਲ ਨਾ ਕੇ ਹਟੇ ਨੇ,
ਆ ਦੇਖੋ ਆਲਣਾ।
ਕੱਲ ਨਾ ਕੇ ਹਟੇ ਆ ਫਰੈਂਡ।
ਚਿੜੀਆਂ ਰੋਜ਼ ਮੁੜ ਕੇ ਜਾਂਦੀਆਂ, ਭਜਾਉਂਦੇ ਅਸੀਂ ਚਿੜੀਆਂ ਡੰਡਾ ਲੈ ਕੇ ਕਿ ਨਾ ਇੱਥੇ ਨਹੀਂ ਆਲਣਾ ਪਾਉਣਾ।
ਗਾਇਸ ਵੀਰ, ਗਾਇਸ ਵੀਰੇ, ਗਾਇਸ ਵੀਰੇ, ਝੂਠ ਬੋਲ ਰਹੇ ਨੇ।
ਚੱਲ ਛੇਤੀ ਕਰ, ਨਹੀਂ ਮੈਂ ਤੇ ਟੀਚਰ ਨੂੰ ਫੋਨ ਕਰ ਦੇਣਾ ਹੁਣ।
ਆਏ ਕਰਦੇ, ਮੈਡਮ ਦਾ ਨੰਬਰ ਹੈ, ਮੈਡਮ ਤਾਂ ਚੱਲ ਕੇ ਕਮਾਉਣਾ। ਮੈਡਮ ਤੇ ਬਦਲੀ ਹੋ ਗਈ।
ਦੂਜਿਆਂ ਦਾ ਤਾਂ ਹੈਗਾ ਗੁਰਵਿੰਦਰਪਾਲ ਸਰ ਦਾ,
ਕਰੋ ਕਰੋ। ਗੁਰਵਿੰਦਰ
ਉਹ ਹਾਂ,
ਉਹਦਾ ਇੱਕ ਮਿੰਟ, ਰਣਜੀਤ ਸਰ।
ਸਰ ਆਉਂਦੇ ਨਹੀਂ ਡਿਊਟੀ ਤੇ, ਹਿਮਾਚਲ ਹੋ ਗਈ।
ਉਹ ਯਾ ਹੌਲੀ ਬੋਲ।
ਰਣਜੀਤ ਸਰ ਆਉਂਦੇ ਨਹੀਂ ਸਕੂਲ।
ਹਾਂ, ਹੁਣ ਤਾਂ ਸਕੂਲ ਕੱਲੇ ਜਵਾਕ ਹਾਂ ਲਾਉਂਦੇ ਆ ਇਹ।
ਪਰ ਨਹੀਂ, ਸਕੂਲ ਟੀਚਰ ਜਵਾ ਕੇ ਆਉਣੇ ਗੱਲੇ।
ਰਣਜੀਤ ਸਰ ਕਿਹੜਾ ਸਾਨੂੰ ਪੜਾਉਣੇ ਆ?
Principal sir,
ਹਾਂ,
ਉਹ ਕਿਹੜਾ ਸਾਨੂੰ ਪੜਾਉਣੇ ਆ?
principal sir,
Ram Bhushan.
ਕੌਣ?
Principal sir.
Principal sir ਬਿਮਾਰ ਰਹੇ ਨੇ।
ਡੰਗਰ
ਤੇ ਪ੍ਰਿੰਸੀਪਲ ਸਰ, ਜੇ ਤੁਸੀਂ ਮੇਰਾ ਵਲੌਗ ਦੇਖ ਰਹੇ ਹੋ ਤਾਂ ਇਹ ਤੁਹਾਡੇ ਬਾਰੇ ਆਇਆ ਬੋਲ ਰਿਹਾ ਸੀਗਾ।
ਇਹ ਨਾ ਨਾ ਨਾ, ਇਹ ਨਹੀਂ, ਇਹ ਨਹੀਂ, ਇਹ ਨਹੀਂ, ਨਹੀਂ ਸਰ ਦੇ ਯੂਨੀਅਨ ਨੇ।
ਦੇਖੋ ਸਰ, ਕੋਈ ਵੀ ਟੀਚਰ ਸਕੂਲ ਦਾ ਮੇਰੀ ਇਹ ਵੀਡੀਓ ਦੇਖ ਰਹੇ ਨੇ ਤਾਂ ਪਲੀਜ਼ ਕੰਪਲੇਂਟ ਪਾ ਦਿਓ ਪ੍ਰਿੰਸੀਪਲ ਸਰ ਕੋਲ ਕਿ ਤੁਹਾਡਾ ਜਿਹੜਾ ਅਹ, ਹੋਣਹਾਰ ਨਲਾਇਕ ਸਟੂਡੈਂਟ ਆ, ਉਹ ਐਦਾਂ ਬੋਲ ਰਿਹਾ ਸੀਗਾ ਤੁਹਾਡੇ ਬਾਰੇ।
ਨਹੀਂ ਸਰ ਜੀ, ਮੈਂ ਨਹੀਂ ਬੋਲਿਆ।
ਹੈਂ?
ਹੈਂ?
ਫਿਰ ਨਹੀਂ ਸਰ ਜੀ।
ਹੋਰ ਸਰ ਜੀ ਕੌਣ ਬੋਲੇ ਸੀ ਵਿੱਚੋਂ? ਤੇਰੀ ਆਤਮਾ ਬੋਲੀ ਸੀ ਨਿਕਲ ਕੇ, ਤੂੰ ਹੀ ਬੋਲਦਾ ਸੀਗਾ। ਚੱਲ ਉੱਠ ਕੇ ਛੇਤੀ ਕਰ, ਜਲਦੀ ਕਰ ਭਾਈ,
ਉਹ ਜਾਇਆ, ਸੂਈ ਲੈ ਕੇ ਤਰਪਾਈ ਵਾਲੀ।
ਚੱਕਣੀ ਪੈਣੀ।
ਜੇ ਨਹੀਂ ਜਾਣਾ ਤਾਂ ਨਹੀਂ ਜਾਣਾ।
ਵੀਰੇ ਬਣ ਕੇ ਜਾਇਆ।
ਛੇਤੀ ਕਰ, ਫਿਰ ਮੈਂ ਹੋਰ ਕੰਮ ਕਰਨਾ, ਮੇਰੇ ਕੋਲ ਟਾਈਮ ਨਹੀਂ ਹੈਗਾ।
ਨਾ ਦੀਦੀ, ਲੈ। ਇਹ ਨਾ ਭਾਈ ਹੈ, ਅੱਖਾਂ 'ਚ ਪੈਂਦੀ ਹੈ ਯਾਰ ਮਿੱਟੀ।
ਚਲੋ ਫਿਰ, ਤੂੰ ਜਿਹੜਾ ਸਾਡੇ ਅੱਖਾਂ 'ਚ ਪਿਆ ਹੋਇਆ ਉਹਰੇ ਰੜਕਦਾ ਹਾਂ, ਜਲਦੀ ਕਰ।
ਹਾਂ। ਹੂੰ।
ਮੌਸਮ ਦੇਖ ਲਓ ਫਰੈਂਡਸ ਅੱਜ ਦਾ, ਰਾਤ ਨੂੰ ਤਾਂ ਹੋ ਜਾਂਦੀ ਹੈ ਬਹੁਤ ਠੰਡ, ਪਰ ਅੱਜ ਬਹੁਤ ਜ਼ਿਆਦਾ ਧੁੱਪ ਨਿਕਲੀ ਹੋਈ ਆ। ਧੁੱਪ ਬਹੁਤ ਜ਼ਿਆਦਾ ਤੇਜ਼ ਹੈ। ਤੇ ਤੁਹਾਨੂੰ ਮਿਲਾਉਣੀ ਸਾਡੀ ਡੇਜ਼ੀ ਨਾਲ। ਡੇਜ਼ੀ, ਅੱਜ ਕਿਵੇਂ ਹੈ ਤੇਰੀ ਸਿਹਤ? ਹੈ ਡੇਜ਼ੀ, ਕਿਵੇਂ ਤੇਰੀ ਸਿਹਤ ਅੱਜ? Are you fine? ਇਹ ਉਹਦੇ ਵੱਜੀ ਦੇਖੀ ਡੇਜ਼ੀ ਦੇ, ਡੰਗਰ ਜਿਹੇ ਨੇ ਪੈਨਸਲ ਮਾਰੀ। ਮਾਰਦਾ ਡੇਜ਼ੀ, ਲੱਤ ਫੜ ਲਾ ਉਹਦੀ ਜਾ ਕੇ। ਡੇਜ਼ੀ ਆਹੀ ਸੀ ਬੇਵਕੂਫ, ਆਹ ਅਨਪੜ੍ਹ ਜਿਹਾ, ਅਨਪੜ੍ਹ ਹੈ ਇਹ। ਆਹ ਦੇਖੋ ਜੀ ਅਨਪੜ੍ਹ, ਇਹ ਅਨਪੜ੍ਹ ਵੀ ਅਨਪੜ੍ਹ ਵੀ ਹੈ।
ਜਿਉਂਦੀ
ਮਾਰਦਾ। ਤੇ ਫਰੈਂਡਸ, ਆਪਣੇ ਦੁਪਹਿਰ ਦਾ ਟਾਈਮ ਹੋ ਗਿਆ ਜੀ, ਤਿੰਨ ਵੱਜ ਗਏ ਆ। ਅੱਜ ਅਸੀਂ ਲੇਟ ਹੋ ਗਏ ਕਿਉਂਕਿ ਮੈਂ ਸੋ ਰਹੀ ਸੀ, ਇਸ ਲਈ ਕਿਸੇ ਨੇ ਰੋਟੀ ਨਹੀਂ ਬਣਾਈ, ਮੇਰੇ ਜਿੰਮੀ ਹੁੰਦੀ ਹੈ। ਤੇ ਫਿਰ ਮੈਂ ਸੋਚਿਆ ਅੱਜ ਰੋਟੀ ਬਣਾਉਣ ਦਾ ਮਨ ਨਹੀਂ, ਤੇ ਅੱਜ ਫਿਰ ਮੈਂ ਮੰਗਵਾ ਲਈ। ਦੇਖ ਲਓ, ਇੰਨੇ ਇਹ ਮੇਰੇ
ਪੈਸੇ ਤਾਂ ਮੈਂ ਮੈਂ ਲੈਣੇ।
ਮੇਰੀ ਜਾਨ ਖਾਂਦੇ ਨੇ। ਮੈਂ ਆਪਣੇ ਪੈਸਿਆਂ ਦੀ ਮੈਗੀ ਬਣਾ।
ਮੈਂ ਮੇਰੇ ਪੈਸੇ ਸੀ ਮੇਰੇ।
ਤੂੰ ਕਿੱਥੋਂ ਕਮਾ ਕੇ ਲੈ ਕੇ ਆਇਆ?
ਦੋ ਸੌ ਰੁਪਏ।
ਤੇ ਅੱਜ ਬਣੂਗੀ ਫਰੈਂਡਸ ਯਿੱਪੀ, ਕਿਉਂਕਿ ਯਿੱਪੀ ਹੀ ਵਧੀਆ ਲੱਗਦੀ ਹੈ ਮੈਨੂੰ ਮੈਗੀ ਨਾਲੋਂ ਜ਼ਿਆਦਾ। ਤੈਨੂੰ?
ਮੈਂ ਵੀ ਤਾਂ ਯਿੱਪੀ ਤਾਂ ਹੀ ਇਹੀ
ਮੁੱਛਾਂ ਵਾਲੀ ਕੁੜੀ, ਤੈਨੂੰ ਕੀ ਵਧੀਆ ਲੱਗਦਾ?
ਜੋ ਮੈਂ ਬਣਾਉਣੀ ਹੈ।
ਨਹੀਂ ਵੀ ਯਿੱਪੀ ਜਾਂ ਮੈਗੀ?
ਇਹ ਵੀ ਯਿੱਪੀ।
ਇਹ ਕੀ?
ਮੈਂ ਕਨਫਿਊਜ਼ ਹੋ ਗਈ ਸੀ।
ਤੈਨੂੰ ਕੀ ਵਧੀਆ ਲੱਗਦਾ ਸ਼ੀਲੀ ਕਰ?
ਮੈਂ ਤਾਂ ਕੁਝ ਵੀ ਦੇ ਦੋ।
ਯੂਪੀ।
ਹੂੰ ਮੂੰਹ ਕਿੰਨਾ ਗੰਦਾ ਬਣਾ ਲਿਆ ਯਿੱਪੀ ਕਹਿਣ ਨੂੰ।
ਮੈਗੀ ਮੈਂ ਖਾਂਦਾ ਹੀ ਨਹੀਂ।
ਮੈਗੀ ਤਾਂ ਉਹੀ ਹੁੰਦੀ ਹੈ।
ਉਹ ਤੈਨੂੰ ਬੁਖਾਰ ਆ,
ਵੀਰੇ ਦਾ ਵੀਰੇ ਨੇ।
ਉਹ ਉਹ ਮੋਟਾ।
ਹਾਂ।
ਤੇ ਬਸ ਹੁਣ ਅਮਰਤ ਕਹਿੰਦੀ ਮੈਂ ਬਣਾਉਣੀ ਆ। ਅਮਰਤ ਸੁੱਕੀ ਜੀ ਨੇ ਬਣਾਈ ਬਣਾਈ ਐ ਵਧੀਆ ਜੀ, ਰਸਮੀ
ਗਿੱਲੀ ਹੋ ਗਈ।
ਹੈਲੋ, ਮੈਂ ਵਧੀਆ ਹੀ ਬਣਾਉਣੀ ਆ, ਤੁਸੀਂ
ਰਸਮੀ ਜੀ, ਠੀਕ ਆ।
ਇਹ ਨਹੀਂ ਨਹੀਂ ਅਮਰਤ,
ਜ਼ਿਆਦਾ ਪਾਣੀ ਪਾ ਦਿੰਦੇ ਹੋ।
ਤੇ ਪਾਣੀ ਉਹ ਬਸ ਪਾ ਦੀ ਸੁੱਕੀ ਜੀ, ਮੈਦਾ ਰੱਖ ਦੇ।
ਅਮਰਤ, ਇਹ ਅਮਰਤ, ਅਮਰਤ ਸੁੱਕੀ ਜੀ ਬਣਾਈ ਤੂੰ।
ਉਹ ਇੰਨੀ ਵੀ ਨੀ ਸੁੱਕੀ ਬਣਾਉਂਗੀ।
ਨਹੀਂ ਨਹੀਂ।
ਨਹੀਂ ਨਹੀਂ ਅਮਰ, ਸੁੱਕੀ ਜੀ ਬਣਾਈ ਤੂੰ, ਇਹਦੀ ਚੋਂ ਹੀ ਪਾਣੀ ਪਾ ਦਿੰਦੀ ਹੈ ਵੱਧ।
ਤੇ ਫਰੈਂਡਸ, ਅੱਜ ਵਿਹੜੇ ਵਿੱਚ ਫਿਰ ਤੋਂ ਰੌਣਕ ਲੱਗ ਗਈ ਆ। ਹਲਵਾਈ ਲੱਗੇ ਹੋਏ ਨੇ, ਲਾਂਗਰੇ ਵੀ ਲੱਗਣੇ ਆ ਸ਼ਾਇਦ, ਪਤਾ ਨਹੀਂ ਲੱਗ ਲੱਗੇ ਹੋਏ ਨੇ। ਤੇ ਅੱਜ ਰੌਣਕ ਲੱਗੀ ਹੈ ਜੀ ਵਿਹੜੇ ਵਿੱਚ। ਆਪਣੇ ਸਾਹਮਣੇ ਘਰ ਹੈਗਾ ਜੀ, ਅੱਜ ਦਾ ਰਾ- ਜਗਰਾਤਾ, ਤੇ ਇਸ ਕਰਕੇ ਹਲਵਾਈ ਲੱਗੇ ਹੋਏ। ਤੁਹਾਨੂੰ ਦਿਖਾਉਣੀ ਆ ਮੈਂ। ਲੈ ਆਹੋ, ਤੂੰ ਬੈਠ ਰੱਖੀ।
ਰਾਖੀ ਹੋਰ ਕੀ ਰਾਖੀ।
ਹਾਂਜੀ ਹਾਂਜੀ ਹਾਂਜੀ।
ਜੀ। ਤੇ ਫਰੈਂਡਸ, ਰਾਤ ਹੋ ਗਈ ਹੈ ਤੇ ਅਸੀਂ ਹੁਣ ਚੱਲੇ ਹਾਂ ਜੀ ਗੁਆਂਢੀਆਂ ਦੇ, ਹੈਗਾ ਜੀ ਅੱਜ ਰਾਤ ਜਗ੍ਹਾ। ਤੇ ਵੈਸੇ ਤਿਆਰੀ ਤਾਂ ਆਪਣੇ ਵਿਹੜੇ 'ਚ ਹੋਈ, ਤੁਹਾਨੂੰ ਦਿਖਾਈ ਸੀ, ਚੋਰੀ ਚੋਰੀ ਵੀਡੀਓ ਬਣਾਈ ਸੀਗੀ। ਤੇ ਹੁਣ ਅਸੀਂ ਚੱਲੇ ਜੀ ਰਾਤ ਜਗ੍ਹਾ ਤੇ, ਤੇ ਤੁਹਾਨੂੰ ਉੱਥੇ ਜਾ ਕੇ ਫੰਕਸ਼ਨ ਦਿਖਾਉਂਦੇ ਆ।
ਬਸ ਕਰੋ।
ਪਾਗਲ ਹੋ ਗਈ। ਪਤਾ ਨਹੀਂ, ਪਤਾ ਨਹੀਂ ਵੀ ਹੈ, ਮੈਂ ਪਹਿਲੀ ਵਾਰ ਦੇਖੀ। ਤੇ ਦੇਖੀ ਤਾਂ ਮੈਂ ਕਾਫੀ ਵਾਰ ਮੈਂ ਜਾਣ। ਤੇ ਫਰੈਂਡਸ, ਅਸੀਂ ਆ ਗਏ ਹਾਂ ਜੀ ਘਰੇ, ਪ੍ਰਸ਼ਾਦਾ ਛਕ ਲਿਆ ਸੀ ਤੇ ਬਾਕੀ ਤੁਹਾਨੂੰ ਮਿਊਜ਼ਿਕ ਸੁਣਦਾ ਹੀ ਰਿਹਾ ਹੋਣਾ, ਕਾਫੀ ਲਾਊਡ ਹੈ ਕਿਉਂਕਿ ਆਪਣੇ ਨਾਲ ਹੀ ਘਰ ਆ। ਤੇ ਬਸ ਅਸੀਂ ਘਰੇ ਆ ਗਏ ਹਾਂ ਤੇ ਬਸ ਸੁਣੀ ਜਾਣਾ। ਮੰਮੀ ਹੁਣੀ ਹਜੇ ਉੱਥੇ ਹੋਈ ਨੇ, ਉਹ ਸੁਣ ਕੇ ਆਉਣਗੇ। ਥੋੜਾ ਟਾਈਮ ਤੁਹਾਨੂੰ ਪਤਾ ਵੀ ਹੈ, ਰਾਤ ਜਗ੍ਹਾ ਸ਼ਾਇਦ ਚਾਰ ਵਜੇ ਤੱਕ ਚੱਲਦਾ ਹੁੰਦਾ ਹੈ। ਤੇ ਬਾਕੀ ਤੁਸੀਂ ਦੱਸਿਓ ਪਲੀਜ਼ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ। ਬਾਕੀ ਡੇਲੀ ਲਾਈਫ ਸਟਾਈਲ ਇਹ ਸੀਗਾ ਵੈਸੇ ਤਾਂ ਵਲੌਗ। ਤੇ ਜੇ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਸਪੋਰਟ ਜ਼ਰੂਰ ਬਣਾ ਕੇ ਰੱਖਿਓ ਜੀ। ਤੇ ਦੇਖੋ ਜੀ, ਪਾਗਲ ਨੱਚਣ ਲੱਗਿਆ ਹੋਇਆ ਹੈ। ਡੇਜ਼ੀ ਕੀ ਕਰਦਾ ਹੈ, ਕੀ ਕਰਦਾ ਹੈ ਉਹ? ਡੇਜ਼ੀ ਵੀ ਦੇਖਦੀ ਹੈ ਕਿ ਕੀ ਕਰ ਰਿਹਾ। ਤੇ ਅਮਰਤ ਲੱਗੀ ਹੋਈ ਹੈ ਰਾਤ ਦੀ ਬਿਸਤਰੇ ਕਰਨ ਜੀ। ਤੇ ਬਸ ਹੁਣ ਆਪਾਂ ਸੋ ਜਾਣਾ। ਤੇ ਬਾਹਰ ਵਿਹੜੇ 'ਚ ਅਜੇ ਵੀ ਲਾਈਟਾਂ ਚੱਲ ਰਹੀਆਂ ਨੇ ਵੱਡੀਆਂ। ਹਾਂ, ਹੁਣ ਕਦੇ ਬੰਦ ਹੋਇਆ? ਨੱਚ ਪਾਗਲ। ਡੇਜੀ, ਡੇਜੀ ਵੀ ਨੱਚਦੀ ਸੀ। ਫਰੈਂਡਸ, ਮਿਲਦੇ ਹਾਂ ਜੀ ਨੈਕਸਟ ਵਲੌਗ 'ਚ ਤੇ ਪਲੀਜ਼ ਚੈਨਲ ਨੂੰ ਲਾਈਕ, ਵਲੌਗ ਨੂੰ ਲਾਈਕ ਕਰਿਓ ਤੇ ਆਪਣਾ ਖਿਆਲ ਰੱਖਿਓ ਜੀ ਸਾਰੇ ਜਣੇ। ਸਤਿ ਸ਼੍ਰੀ ਅਕਾਲ ਜੀ।